Waheguru ji, Waheguru ji. ਸਾਹਮਣੇ ਦੇਖੋ ਜੀ, ਇੱਕ ਨਿਸ਼ਾਨ ਸਾਹਿਬ ਆ ਲੱਗਿਆ ਹੋਇਆ ਜਿਹਦੇ ਥੱਲੇ ਬੜਾ ਹੀ ਪਿਆਰਾ ਖੰਡਾ ਸਾਹਿਬ ਲਾਇਆ ਹੋਇਆ ਤੇ ਨੀਲਾ ਨਿਸ਼ਾਨ ਸਾਹਿਬ ਆ। ਇਸ ਗੁਰਦੁਆਰਾ ਸਾਹਿਬ ਦੇ ਨਾਲ ਸਾਡੀ ਫੈਮਿਲੀ ਹਿਸਟਰੀ ਬੜੀ ਪੁਰਾਣੀ ਆ। ਮੇਰੇ ਦਾਦਾ ਜੀ ਦੇ ਭਰਾ ਮੋਹਨ ਸਿੰਘ ਜੀ, ਗਿਆਨੀ ਮੋਹਨ ਸਿੰਘ ਜੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੈੱਡ ਗ੍ਰੰਥੀ ਰਹਿ ਚੁੱਕੇ ਆ। ਉਹਨਾਂ ਨੇ ਇੱਥੇ ਤਕਰੀਬਨ ਵੀਹ ਸਾਲ ਦੇ ਆਸ-ਪਾਸ ਸੇਵਾ ਕੀਤੀ ਆ। ਗੁਰਦੁਆਰਾ ਸਾਹਿਬ ਬਣੇ ਨੂੰ ਤਕਰੀਬਨ ਇੱਕ ਸੌ ਸਤਾਈ ਸਾਲ ਹੋ ਗਿਆ ਜੀ ਗੁਰਦੁਆਰਾ ਸਾਹਿਬ ਬਣੇ ਨੂੰ ਇਸ ਜਗ੍ਹਾ ਦੇ ਉੱਤੇ। ਅਫਰੀਕਨ ਕੰਟਰੀ ਦੇ ਵਿੱਚ ਇੰਨਾ ਪੁਰਾਣਾ ਗੁਰਦੁਆਰਾ ਸਿੱਖਾਂ ਦਾ ਇਤਿਹਾਸ ਦੱਸਦਾ ਜੀ। ਆਪਾਂ ਪਹੁੰਚ ਗਏ ਲੰਗਰ ਹਾਲ ਦੇ ਵਿੱਚ, ਸੇਵਾ ਕਰ ਰਹੇ ਬੰਦੇ ਤੇ ਨਾਲ ਇੱਥੇ ਸੇਵਾ ਦਾ ਲੁਤਫ ਉਠਾਉਂਦੇ ਹੋਏ ਸੰਗਤ। ਆਹ ਦੇਖੋ ਜੀ, ਲੋਕਲ ਵਿਲੇਜ ਵਾਲਾ ਏਰੀਆ ਆ ਗਿਆ। ਆਹ ਵੇ Guru Nanak life care hospital Makindu hospital Baba ji ਦੇ ਨਾਂ ਤੇ ਆਪਣੇ। ਬਹੁਤ ਵੱਡੀ ਟੈਨਸ਼ਨ ਆ ਫੋਨ, ਮੈਂ ਪਿਛਲੇ ਤਿੰਨ ਘੰਟੇ ਤੋਂ ਲੱਭ ਰਿਹਾ, ਮੈਨੂੰ ਨਹੀਂ ਲੱਭਿਆ। ਸਾਰਾ ਰੂਮ ਸਾਫ਼ ਕਰਤਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਤੁਹਾਡਾ Nairobi ਦੇ Kenya ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਵਲੌਗ ਮੈਂ ਇੱਕ ਬਹੁਤ ਪਵਿੱਤਰ ਧਰਤੀ ਤੋਂ ਸ਼ੁਰੂ ਕਰਨ ਲੱਗਿਆ। ਮੈਂ ਆਇਆ ਹੋਇਆ Nairobi ਤੋਂ ਤਿੰਨ ਘੰਟੇ ਦੂਰ ਮਕਿੰਡੋ ਸਾਹਿਬ ਗੁਰਦੁਆਰਾ ਮੱਥਾ ਟੇਕਣ ਘਰਦਿਆਂ ਦੇ ਨਾਲ। ਸਾਰੇ ਰਾਹ ਮੈਂ ਸੁੱਤਾ ਆਇਆ ਕਿਉਂਕਿ ਰਾਤ ਲੇਟ ਸੁੱਤਾ ਸੀਗਾ ਤੇ ਮੈਂ ਵਲੌਗ ਤਾਂ ਇੱਥੋਂ ਸ਼ੁਰੂ ਕੀਤਾ। ਰਾਤ ਮੇਰੀ ਆਵਾਜ਼ ਹੀ ਨਹੀਂ ਨਿਕਲ ਰਹੀ ਸੀ ਕਿਉਂਕਿ ਰਾਤ ਚੀਕਾਂ ਚੁੱਕਾਂ ਮਾਰੀ ਗਏ ਤੇ ਫਿਰ ਚੀਕਾਂ ਆਪਦੀਆਂ ਨਿਕਲ ਗਈਆਂ। ਤੇ ਹੁਣ ਚਾਹ ਚੂਹ ਪੀ ਕੇ ਸੈੱਟ ਹੋਇਆ ਕੰਮ ਤੇ ਮੈਂ ਵਲੌਗ ਕਰਤਾ ਸ਼ੁਰੂ। ਤੇ ਆ ਜਾਓ ਤੁਹਾਨੂੰ ਕਰਾਈਏ ਦਰਸ਼ਨ ਮਕਿੰਡੋ ਸਾਹਿਬ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਬਹੁਤ ਵੱਡੀ, ਮਤਲਬ ਕਹੀਏ ਵੀ ਜਿ ਜਿੱਥੇ ਬਣਿਆ ਹੋਇਆ ਗੁਰਦੁਆਰਾ ਬਹੁਤ ਵੱਡੀ ਜਗ੍ਹਾ ਹੈ ਇਹ, ਬਹੁਤ ਖੁੱਲ੍ਹਾ ਡੁੱਲਾ ਹੈ, ਬਹੁਤ ਵੱਡੀ ਪ੍ਰਾਪਰਟੀ ਹੈ। ਸਮਝ ਨਹੀਂ ਆ ਰਿਹਾ ਮੈਂ ਕਿਹੜੇ ਵਰਡਾਂ 'ਚ ਦੱਸਾਂ। ਇਹ ਗੁਰਦੁਆਰਾ ਸਾਹਿਬ ਨਾ ਇੱਕ ਸੌ ਸਤਾਈ ਸਾਲ ਪਹਿਲਾਂ ਬਣਿਆ ਸੀਗਾ। ਇੱਕ ਸੌ ਤੇ ਸਤਾਈ ਸਾਲ ਹੋ ਗਏ ਇਸ ਗੁਰਦੁਆਰਾ ਸਾਹਿਬ ਨੂੰ ਬਣੇ। ਜਿਸ ਟਾਈਮ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਸੀਗਾ ਉਸ ਟਾਈਮਾਂ ਦੇ ਵਿੱਚ ਨਾ ਇਹ ਏਰੀਆ ਜਿਹੜਾ ਮਕਿੰਡੋ ਦਾ ਏਰੀਆ, ਇਹਦੇ ਆਸੇ-ਪਾਸੇ ਸਿਰਫ ਤੇ ਸਿਰਫ ਜੰਗਲ ਹੀ ਹੁੰਦੇ ਸੀਗੇ। ਤੇ ਅੱਜ ਇਹ ਬਹੁਤ ਵੱਡਾ ਸ਼ਹਿਰ ਵਸ ਚੁੱਕਿਆ, ਇੱਥੇ ਹਸਪਤਾਲ ਖੁੱਲ੍ਹ ਚੁੱਕੇ ਆ। ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਅੱਗੇ ਚੱਲ ਕੇ ਦਿਖਾਉਂਦੇ ਆ ਤੇ ਆਜੋ ਮਿਲੀਏ ਵੀਡੀਓ ਦੇ ਵਿੱਚ, ਚੱਲਦੇ ਆਪਾਂ ਮੱਥਾ ਟੇਕਣ। ਆਜੋ। ਅੱਜ ਦੀ ਵੀਡੀਓ 'ਚ ਤੁਸੀਂ ਗੁਰਦੁਆਰਾ ਸਾਹਿਬ ਮਕਿੰਡੋ ਦੇ ਦਰਸ਼ਨ ਕਰੋਗੇ। ਇਹ ਗੁਰਦੁਆਰਾ ਸਾਹਿਬ ਤਕਰੀਬਨ Nairobi ਤੋਂ ਢਾਈ ਘੰਟੇ ਦੀ ਦੂਰੀ ਤੇ ਸਥਿਤ ਹੈ ਜੀ, ਮੰਬਾਸਾ ਜਾਂਦੇ ਹੋਏ ਰਾਹ ਦੇ ਵਿੱਚ। ਤੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ। ਸੰਗਤਾਂ ਹੋਰ ਵੀ ਆ ਰਹੀਆਂ ਤੇ ਸੰਗਤਾਂ ਸਾਹਮਣੇ ਖੜੀਆਂ ਵੀ ਆ। ਤੇ ਆਹ ਕਰੋ ਦਰਸ਼ਨ, ਉਹ ਹੈਗੀ ਆ ਜੀ ਸਾਹਮਣੇ ਤੁਹਾਡੇ ਮੇਨ ਬਿਲਡਿੰਗ ਜਿਹੜੀ ਗੁਰਦੁਆਰਾ ਸਾਹਿਬ ਦੀ। ਤੇ ਹੋਰ ਗੱਲ ਕਰੀਏ ਤਾਂ ਮਕਿੰਡੋ ਸਾਹਿਬ ਗੁਰਦੁਆਰਾ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਬਣਿਆ ਸੀਗਾ। ਮਤਲਬ ਇਹਨੂੰ ਬਣੇ ਨੂੰ, ਗੁਰਦੁਆਰਾ ਸਾਹਿਬ ਬਣੇ ਨੂੰ ਤਕਰੀਬਨ ਇੱਕ ਸੌ ਤੇ ਇੱਕ ਸੌ ਸਤਾਈ ਸਾਲ ਹੋ ਗਿਆ ਜੀ ਗੁਰਦੁਆਰਾ ਸਾਹਿਬ ਬਣੇ ਨੂੰ ਇਸ ਜਗ੍ਹਾ ਦੇ ਉੱਤੇ। ਅਫਰੀਕਨ ਕੰਟਰੀ ਦੇ ਵਿੱਚ ਇੰਨਾ ਪੁਰਾਣਾ ਗੁਰਦੁਆਰਾ ਸਿੱਖਾਂ ਦਾ ਇਤਿਹਾਸ ਦੱਸਦਾ ਜੀ। ਮਤਲਬ ਕਹਿਣ ਦਾ ਸਿੱਖ ਬਹੁਤ ਟਾਈਮ ਤੋਂ ਇੱਥੇ ਆਉਂਦੇ ਨੇ ਤੇ ਜੇ ਸਿੱਖ ਆਉਂਦੇ ਸੀ ਤਾਂ ਹੀ ਇੱਥੇ ਗੁਰਦੁਆਰਾ ਸਾਹਿਬ ਬਣਿਆ ਜੀ। ਆਹ ਹੈਗੀ ਹੈ ਜੀ ਮੇਨ ਐਂਟਰੈਂਸ, ਮੇਨ ਦਰਵਾਜ਼ਾ, ਜਿੱਥੋਂ ਅਸੀਂ ਗੱਡੀ ਲੈ ਕੇ ਅੰਦਰ ਵੜੇ ਸੀਗੇ। ਆਹ ਹੈਗਾ ਮੇਨ ਦਰਵਾਜ਼ਾ। How are you? ਕਿੱਦਾਂ ਸਰਦਾਰ ਜੀ, ਕਾਇਮ ਹੋ? ਬੈਠੇ ਆ। ਪਿੱਛੇ ਤੁਹਾਡੇ ਝਰਨਾ, ਵਾਟਰਫਾਲ। ਲਓ ਬਈ, ਆ ਵੀਰ ਹੁਣੀ ਮੈਨੂੰ ਲੱਗਦਾ ਮੋਟੋ ਵਲੌਗਰ ਹੋਣੇ ਆ, ਇਹ ਮੋਟਰਸਾਈਕਲ ਤੇ ਆਏ ਆ ਜੀ। B M W ਅੱਠ ਸੌ ਪੰਜਾਹ ਇਹਨਾਂ ਕੋਲੇ, ਅੱਠ ਸੌ ਪੰਜਾਹ ਸੀਸੀ। ਗੁਰਦੁਆਰੇ ਕੋਲ ਕਾਫੀ ਜਗ੍ਹਾ ਹੈਗੀ ਆ ਜੀ, ਜਿਵੇਂ ਕਿ ਹੁਣ ਮੈਂ ਤੁਹਾਨੂੰ ਉਧਰ ਲੈ ਕੇ ਚੱਲਦਾ। Gurudwara Makindu Sahib ਸਾਹਮਣੇ, ਉੱਥੇ ਵੀ ਉੱਨੀ ਅਠਾਰਾਂ ਸੌ ਅਠਾਨਵੇਂ ਲਿਖਿਆ ਹੋਇਆ। ਇੱਧਰ ਵੀ ਦਰਬਾਰ ਆ, ਮਾਤਾ ਗੁਜਰੀ ਦਰਬਾਰ ਆ ਸਾਹਮਣੇ। ਤੇ ਜਦੋਂ ਆਪਾਂ ਦਰਬਾਰ ਨੂੰ ਕ੍ਰਾਸ ਕਰਾਂਗੇ, ਪਿਛਲੇ ਪਾਸੇ ਜਾਵਾਂਗੇ, ਤਾਂ ਉੱਥੇ ਗ੍ਰੰਥੀ ਸਿੰਘਾਂ ਦੀਆਂ ਰਿਹਾਇਸ਼ਾਂ ਆਉਂਦੀਆਂ ਨੇ, ਜਾਂ ਹੋਰ ਵੀ ਜਿਹੜੇ ਲੋਕ ਇੱਥੇ ਆਉਂਦੇ ਆ ਉਹਨਾਂ ਦੇ। ਗੋਲੇ ਕਬੂਤਰ ਬੜੇ ਦੇਖੇ ਪਰ ਇਹ ਜਿਹਾ ਕਦੇ ਨਹੀਂ ਦੇਖਿਆ। ਆਹ ਦੇਖੋ ਜੀ, ਬਹੁਤ ਜ਼ਿਆਦਾ ਹੀ ਸੋਹਣਾ ਹੈ।
ਘੁੱਗੀ ਆ ਇਹ।
ਇਹ ਘੁੱਗੀ ਆ?
ਹੂੰ।
ਹੂੰ।
ਘੁੱਗੀ ਨਹੀਂ ਲੱਗ ਰਹੀ।
ਘੁੱਗੀ ਆ।
ਪਰ ਮੈਂ ਨਹੀਂ, ਕਬੂਤਰ ਆ।
ਫਿਰ ਇਹ ਸਿਹਤਮੰਦ ਘੁੱਗੀ ਆ।
ਨਹੀਂ ਨਹੀਂ, ਘੁੱਗੀ ਆ।
ਉਹੀ ਆ, ਸਿਹਤਮੰਦ ਘੁੱਗੀ ਆ, ਸਿਹਤ ਵਾਲੀ ਘੁੱਗੀ ਆ ਫਿਰ ਇਹ।
ਘੁੱਗੀ ਆ ਇਹ। ਅਹ ਜਿਹੜੇ ਕਬੂਤਰ ਨੇ ਇੱਥੇ ਜ਼ਿਆਦਾ ਅੰਗਰੇਜ਼।
ਆਹ ਪੌੜੀਆਂ ਜਾਂਦੀਆਂ ਜੀ ਉੱਪਰ ਦਰਬਾਰ ਸਾਹਿਬ ਨੂੰ, ਤੇ ਆਪਾਂ ਚੱਲੇ ਦਰਬਾਰ ਸਾਹਿਬ ਜੀ ਦੇ ਵਿੱਚ ਮੱਥਾ ਟੇਕਣ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੁੱਪ ਨੇ ਨਾ ਅੱਜ ਸਾਰਾ ਕੁਝ ਬੜਾ ਸੋਹਣਾ ਕੀਤਾ ਹੋਇਆ, ਜਾਂ ਫਿਰ ਇੱਧਰ ਵੈਦਰ ਹੀ ਸਣੀ ਰਹਿੰਦਾ ਹੋਣਾ, ਐਡਾ ਸੋਹਣਾ ਮੌਸਮ। ਤੇ ਸੋਹਣੇ ਮੌਸਮ ਦੇ ਨਾਲ ਨਾਲ ਦੇਖੋ ਉੱਤੇ ਨੀਲਾ ਆਸਮਾਨ, ਤੇ ਇੱਧਰ ਨੀਲੇ ਆਸਮਾਨ ਦੇ ਵਿੱਚ ਝੂਲਦਾ ਹੋਇਆ ਨਿਸ਼ਾਨ ਸਾਹਿਬ। ਚਲੋ ਆਪਾਂ ਉੱਪਰ ਮੱਥਾ ਟੇਕੀਏ ਹੁਣ, ਆਜੋ ਸਾਰੇ ਜਾਣੇ। ਗੁਰੂ ਗੋਬਿੰਦ ਦਰਬਾਰ। ਵਾਹਿਗੁਰੂ ਜੀ, ਵਾਹਿਗੁਰੂ ਜੀ।
Gurdwara Sahib ਕੋਲ ਕਾਫੀ ਖੁੱਲੀ ਪ੍ਰਾਪਰਟੀ ਹੈਗੀ, ਕਾਫੀ ਬਹੁਤ ਬਹੁਤ ਵੱਡੀ ਜਗ੍ਹਾ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ। ਤੇ ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਜੇ ਕੋਈ ਰੂਮ ਖੁੱਲਾ ਤਾਂ ਰੂਮ ਦਿਖਾਉਣਾ, ਰੂਮ ਕਿੱਦਾਂ ਕਿੱਦਾਂ ਦੇ ਬਣੇ ਹੋਏ ਆ। ਇਧਰਲੇ ਪਾਸੇ ਬਣੇ ਹੋਏ ਆ ਜੀ ਰਹਿਣ ਬਸੇਰੇ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਤੇ ਇੱਥੇ ਆ ਕੇ ਰਹਿੰਦੀਆਂ ਇੱਕ ਰਾਤ ਦੋ ਰਾਤ। ਹਾਂ, ਬਹੁਤ ਹੀ ਕਹੀਏ ਵੀ ਸ਼ਾਂਤਮਈ ਮਾਹੌਲ ਆ, ਬੜਾ ਆਨੰਦ ਆ ਰਿਹਾ ਇੱਥੇ। ਹਰਿਆਲੀ ਪੂਰੀ ਆ, ਫੁੱਲ ਬੂਟੇ ਲੱਗੇ ਆ। ਵਾਹਿਗੁਰੂ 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 ਵਾਹਿਗੁਰੂ। ਇਸ ਗੁਰਦੁਆਰਾ ਸਾਹਿਬ ਦੇ ਨਾਲ ਸਾਡੀ ਫੈਮਿਲੀ ਹਿਸਟਰੀ ਬੜੀ ਪੁਰਾਣੀ ਆ। ਮੇਰੇ ਦਾਦਾ ਜੀ ਦੇ ਭਰਾ ਮੋਹਨ ਸਿੰਘ ਜੀ, ਗਿਆਨੀ ਮੋਹਨ ਸਿੰਘ ਜੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੈੱਡ ਗ੍ਰੰਥੀ ਰਹਿ ਚੁੱਕੇ ਆ। ਉਹਨਾਂ ਨੇ ਇੱਥੇ ਤਕਰੀਬਨ ਵੀਹ ਸਾਲ ਦੇ ਆਸ-ਪਾਸ ਸੇਵਾ ਕੀਤੀ ਆ ਇਸ ਗੁਰਦੁਆਰਾ ਸਾਹਿਬ ਮਕਿੰਡੋ ਸਾਹਿਬ ਦੇ ਵਿੱਚ। ਵੀਹ ਸਾਲ ਉਹਨਾਂ ਨੇ ਸੇਵਾ ਕੀਤੀ ਆ ਹੈੱਡ ਗ੍ਰੰਥੀ ਦੇ ਤੌਰ ਤੇ। ਤੇ ਆਹ ਮੈਨੂੰ ਲੱਗਦਾ ਜੀ ਸਾਹਮਣੇ ਵਾਟਰ ਟੈਂਕ ਹੋਣਾ ਜਿਹੜਾ ਸਾਹਮਣੇ ਝੌਂਪੜੀ ਜੀ ਬਣੀ ਹੋਈ ਆ। ਤੇ ਬਾਕੀ ਆਪਾਂ ਮਿਊਜ਼ੀਅਮ ਚੱਲਦੇ ਹਾਂ ਜੀ ਹੋਰ ਜਾਣਕਾਰੀ ਵਾਸਤੇ। ਹੁਣੇ ਨਾ ਮੈਨੂੰ ਮੋਰ ਦੀ ਆਵਾਜ਼ ਆਈ ਸੀ ਤੇ ਮੈਨੂੰ ਲੱਗਦਾ ਇੱਥੇ ਮੋਰ ਹੈਗੇ ਆ, ਹੁਣ ਪਤਾ ਨਹੀਂ ਕਿੱਥੇ ਬੈਠਾ ਹੋਣਾ। ਵੇ ਮੋਰਾ ਕਿੱਥੋਂ ਪਿਆ ਆਵਾਜ਼ਾਂ ਵੇ ਤੂੰ ਮਾਰਦਾ, ਦਿਸਣਾ ਨਹੀਂ। ਆਵਾਜ਼ ਫੇਰ ਆਊਗੀ, ਫੇਰ ਤੁਹਾਨੂੰ ਸੁਣਾਉਣਾ। ਸਾਹਮਣੇ ਚਿੜੀਆਂ ਬਹੁਤ ਸੋਹਣੀਆਂ ਬੈਠੀਆਂ, ਆਹ ਦੇਖੋ, ਆਹ ਦੇਖੋ ਕਿੱਡੀ ਸੋਹਣੀ ਚਿੜੀ ਹੈ। ਇੱਕ ਆਹ ਬੈਠੀ ਆ, ਇੱਕ ਇੱਥੇ ਬੈਠੀ ਆ। ਇਹਨੇ ਮੂੰਹ ਦੇ ਵਿੱਚ ਘਾਹ ਫੜਿਆ ਹੋਇਆ, ਆਲਣਾ ਬਣਾ ਰਹੀ ਹੈ ਆਲਣਾ। ਆਏ ਹਾਏ ਹਾਏ ਹਾਏ, ਕਮਾਲ ਹੈ ਕੁਦਰਤ, ਕਮਾਲ ਹੈ, ਕਿੱਡੀ ਸੋਹਣੀ ਹੈ ਜੀ। ਉਹ ਬਹਿ ਗਈ ਟੌਰ ਨਾਲ ਲਾ ਕੇ ਛਾਤੀ ਥੱਲੇ।
ਆ ਸੁਣੋ ਮੋਰ ਦੀ ਆਵਾਜ਼, ਇਹ ਮੋਰ ਕੀ ਸਾਊਂਡ ਹੈ। ਸਾਹਮਣੇ ਦੇਖੋ ਜੀ, ਇੱਕ ਨਿਸ਼ਾਨ ਸਾਹਿਬ ਆ ਲੱਗਿਆ ਹੋਇਆ, ਜਿਹਦੇ ਥੱਲੇ ਬੜਾ ਹੀ ਪਿਆਰਾ ਖੰਡਾ ਸਾਹਿਬ ਲਾਇਆ ਹੋਇਆ ਤੇ ਨੀਲਾ ਨਿਸ਼ਾਨ ਸਾਹਿਬ ਆ। ਕਹਿੰਦੇ ਨੀਲਾ ਨਿਸ਼ਾਨ ਸਾਹਿਬ ਜਿਹੜਾ ਹੁੰਦਾ, ਇਹ ਨਿਹੰਗਾ ਸਿੰਘਾਂ ਦਾ ਹੁੰਦਾ, ਤੇ ਇੱਥੇ ਨੀਲਾ ਨਿਸ਼ਾਨ ਸਾਹਿਬ ਵੀ ਹੈਗਾ। ਉਧਰ ਗੁਰੂ ਤੇਗ ਬਹਾਦਰ ਸਾਹਿਬ ਦਰਬਾਰ ਹੈਗਾ ਜੀ, ਆ ਰਿਹਾ। ਬਹੁਤ ਵੱਡਾ ਤੇ ਵਿਸ਼ਾਲ ਗੁਰਦੁਆਰਾ ਸਾਹਿਬ ਆ, ਬਹੁਤ ਸੋਹਣਾ। ਕਿਆ ਹੀ ਬਾਤਾਂ, ਕਿਆ ਹੀ ਬਾਤਾਂ, ਕਿਆ ਹੀ ਬਾਤਾਂ। ਤੇ ਇਧਰ ਨਾਲ ਹੀ ਸੱਜੇ ਪਾਸੇ ਇਧਰ ਮਿਊਜ਼ੀਅਮ ਆ। ਬੜੇ ਸੋਹਣੇ ਲਾਏ ਬੂਟੇ ਹੈ। ਵੇਖੋ ਜੀ, ਗੁਰਦੁਆਰਾ ਸਾਹਿਬ ਮਕਿੰਡੂ ਮਿਊਜ਼ੀਅਮ ਤਾਂ ਬੰਦ ਹੈ, it is closed.
ਚੱਲਿਓ ਲਾਹੂ ਬੜਾ ਵੈਸੇ ਮਾਮਾ ਕਾ ਵੀ।
ਲਓ ਜੀ, ਆਪਾਂ ਚੱਲੇ ਆ ਮਕਿੰਡੋ ਸਾਹਿਬ ਗੁਰਦੁਆਰਾ ਦੇ ਆਸ-ਪਾਸ ਦਾ ਥੋੜਾ ਬਹੁਤਾ ਏਰੀਆ ਵੇਖਣ ਵੀ ਕਿੱਦਾਂ ਦਾ ਆਸ-ਪਾਸ।
ਇਹ ਰੋਡ ਜਾਂਦੀ ਹੈ Nairobi ਤੋਂ ਮੋਮਬਾਸਾ।
ਇਹ Nairobi ਮੋਮਬਾਸਾ ਹਾਈਵੇ ਹੈ ਹਨਾ, Guru Nanak life care.
ਆ ਗੁਰੂ ਨਾਨਕ ਵਾਲਾ।
ਓ ਵਾਓ, ਵੇਖੋ ਜੀ, Guru Nanak life care centre ਹਸਪਤਾਲ ਬਣਾਇਆ ਹੋਇਆ।
ਕਰ ਰਹੇ।
ਹਾਂ, ਠਹਿਰ ਜਾ, ਹਜੇ ਮੈਂ ਆਪ ਨਹੀਂ ਖਾਧੀ, ਭੁੱਖ ਲੱਗੀ ਹੈ।
ਕੀ ਕਹਿੰਦਾ?
ਕਹਿੰਦਾ ਮੈਨੂੰ ਕੁਝ ਖਾਣ ਨੂੰ ਦੇ ਦੇ।
ਸਾਨੂੰ ਜਿਹੜੇ ਆਈ ਦਿੰਦੇ ਨੇ।
ਉਹ ਜਾਂਦੀ ਹੈ ਜੀ ਗਾਂਹ ਰੋਡ ਮੁੰਬਾਸੇ ਨੂੰ।
ਉਹ ਪੰਪ ਤੇ ਚੱਲਦੇ ਆ।
ਉਹ ਪੰਪ ਤੇ, ਉਹ ਪੰਪ ਆ ਜੀ, ਗੈਸ ਸਟੇਸ਼ਨ ਤੱਕ ਗੇੜਾ ਕੱਢ ਕੇ ਆਉਂਦੇ ਆ, ਉਹ ਪੰਪ ਸਾਹਮਣੇ। ਤੇ ਆਹ ਦੇ ਵੱਡਾ ਬਾਹਰ ਬੋਰਡ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦਾ, ਤੇ ਆਹ ਮੇਨ ਐਂਟਰੈਂਸ ਆ ਗਈ ਹੈ ਜੀ ਗੁਰਦੁਆਰਾ ਸਾਹਿਬ ਦੀ। ਹੋਰ ਖੜੇ ਆ ਜੀ ਇੱਥੇ ਮੋਟੋ ਬਾਈਕ ਵਾਲੇ ਰਾਈਡਰ ਹੁਣੀ। ਹਾਂ, ਆਹ ਦੇਖੋ ਜੀ, ਲੋਕਲ ਵਿਲੇਜ ਵਾਲਾ ਏਰੀਆ ਆ ਗਿਆ। ਆਹ ਵੇ Guru Nanak life care hospital Makindu Kenya hospital Baba ji ਦੇ ਨਾਂ ਤੇ ਆਪਣੇ। ਤੇ ਆ ਪਹੁੰਚ ਚੁੱਕੇ ਆ ਪੰਪ ਤੇ, ਇੱਥੋਂ ਪੀਨੇ ਆ ਕੋਈ ਤਤਾ ਠੰਡਾ ਲੈ ਕੇ। ਓਲਾ ਐਨਰਜੀ, ओले में पूरी एनर्जी है कहते हैं कि मेरे में एनर्जी नहीं है, ओले में है। ਉਹ ਵੇ ਗੁਰਦੁਆਰਾ ਸਾਹਿਬ ਇੱਥੋਂ ਦਿਸਦਾ, ਨਿਸ਼ਾਨ ਸਾਹਿਬ ਕਾਫੀ ਉੱਚਾ ਹੈ।
ਲਓ ਜੀ, ਮੈਂ ਪੀਣ ਲੱਗਿਆ ਕ੍ਰੈਸਟ। ਇਹ ਲੈਮਨ ਵਾਲਾ ਹੁੰਦਾ, ਵਿੱਚ ਨਿੰਬੂ ਹੁੰਦਾ, ਵਧੀਆ ਚੀਜ਼ ਆ। ਆਹਾ ਹਾ ਹਾ। ਨਵੀਂ ਅੱਜ ਐਤਵਾਰ ਦਾ ਨਹੀਂ ਹੈਗਾ, ਮੰਡੇ ਦਾ, ਤੇ ਮੰਡੇ ਨੂੰ ਵੀ ਸੰਗਤ ਬਹੁਤ ਜ਼ਿਆਦੇ ਆ, ਐਨ ਭਰਮਾ ਇਕੱਠ ਆ। ਲੋਕੀ ਆਈ ਜਾਂਦੇ ਆ, ਜਾਈ ਜਾਂਦੇ ਆ, ਆਈ ਜਾਂਦੇ ਆ, ਜਾਈ ਜਾਂਦੇ ਆ। ਆਪਾਂ ਪਹੁੰਚ ਗਏ ਲੰਗਰ ਹਾਲ ਦੇ ਵਿੱਚ, ਤੇ ਲੰਗਰ ਹਾਲ ਦੇ ਵਿੱਚ ਆਹ ਵਾਰੀ ਸੇਵਾ ਕਰ ਰਹੇ ਬੰਦੇ, ਤੇ ਨਾਲ ਇੱਥੇ ਸੇਵਾ ਦਾ ਲੁਤਫ ਉਠਾਉਂਦੇ ਹੋਏ ਸੰਗਤ। ਲਓ ਜੀ, ਚੌਲ ਕੜੀ ਹੈ, ਪ੍ਰਸ਼ਾਦਾ ਛਕੀਏ।
ਇਹ ਨਹੀਂ ਆ ਮਿੱਠਾ ਹੈ। ਇਹ ਨਹੀਂ ਆਪਾਂ
ਮੇਰੇ ਫੋਨ ਦੀ ਹੋ ਗਈ ਸੀ ਬੈਟਰੀ ਲੋ ਤੇ ਮੇਰੇ ਕੋਲੇ ਹੈ ਨਹੀਂ ਸੀ ਚਾਰਜਰ, ਸੋ ਵਲੌਗ ਮੈਂ ਪੂਰਾ ਨਹੀਂ ਕਰ ਪਾਇਆ। ਤੇ ਆਪਾਂ ਇੰਸਟਾ ਤਿੰਨ ਸੌ ਸੱਠ ਤੇ ਬਾਕੀ ਦੀ ਵੀਡੀਓ ਬਣਾ ਰਹੇ ਹਾਂ। ਅਸੀਂ ਤੁਰ ਪਏ ਹਾਂ ਮਕਿੰਡੋ ਸਾਹਿਬ ਗੁਰਦੁਆਰਾ ਸਾਹਿਬ ਤੋਂ, ਤੇ ਹੁਣ ਰਾਹ ਦੇ ਵਿੱਚ ਤੁਸੀਂ ਚੈੱਕ ਕਰੋ ਇੰਸਟਾ ਤਿੰਨ ਸੌ ਸੱਠ ਤੇ ਸ਼ਾਟ, ਤੇ ਆਪਾਂ ਤੁਹਾਨੂੰ ਹੋਟਲ 'ਚ ਜਾ ਕੇ ਮਿਲਦੇ ਹਾਂ। ਹਾਂਜੀ, ਕੀ ਹਾਲ ਆ ਜੀ? ਮੈਂ ਆ ਗਿਆ ਸੀ ਮਕਿੰਡੋ ਸਾਹਿਬ ਤੋਂ ਵਾਪਸ ਘਰੇ, ਤੇ ਮੈਂ ਸੋਚਿਆ ਤੁਹਾਨੂੰ ਗੁੱਡ ਨਾਈਟ ਕਹਿਣੀ ਚਾਹੀਦੀ ਆ। ਮੈਂ ਇੱਦਾਂ ਹੀ ਵਲੌਗ ਛੱਡ ਦੇਣਾ ਸੀ, ਮੇਰਾ ਨਾ ਧਿਆਨ 'ਚ ਨਹੀਂ ਰਹਿੰਦਾ, ਮੈਂ ਉੱਦਾਂ ਹੀ ਸੌਂ ਸੌਂ ਜਾਂਦਾ। ਤੇ ਅੱਜ ਤੁਹਾਨੂੰ ਬਾਏ ਕਰਨ ਦਾ ਵੀ ਤਾਂ ਮੌਕਾ ਮਿਲਿਆ, ਮੇਰਾ ਨਾ ਫੋਨ ਨਹੀਂ ਲੱਭ ਰਿਹਾ। ਹੁਣ ਤੁਸੀਂ ਕਹੋਗੇ ਦੂਜੀ ਵਾਰੀ ਤੂੰ ਫੋਨ ਗਵਾ ਲਿਆ, ਪਰ ਐਤਕੀ ਮੇਰਾ ਦੂਸਰਾ ਫੋਨ ਗਵਾਚਿਆ, ਆਹ ਵਾਲਾ ਹੈਗਾ ਵੀਰ ਜੀ, ਤੇ ਮੈਂ ਵੀਡੀਓਜ਼ ਬਣਾਉਣਾ। ਸਾਰੀ ਤਿਆਰੀ ਕਰ ਲਈ ਆ ਮੈਂ, ਮਤਲਬ ਆਹ ਪਿਆ ਸਮਾਨ ਜਿਹੜਾ ਨਾਲ ਮੈਂ ਮੋਮਬਾਸਾ ਜਾਣਾ ਆਪਾਂ ਕੱਲ੍ਹ ਨੂੰ, ਮੋਮਬਾਸਾ ਸਮਾਨ ਨਹੀਂ ਲੈ ਕੇ ਜਾਣਾ। ਅਤੇ ਮੋਮਬਾਸਾ ਦੀ ਗੱਲ ਕਰੀਏ ਤਾਂ ਉਹ Kenya ਦਾ ਕਹੀਏ ਵੀ ਸਾਰਿਆਂ ਨਾਲੋਂ ਸੋਹਣਾ ਬੀਚ ਏਰੀਆ, ਸਾਰਿਆਂ ਨਾਲੋਂ ਘੈਂਟ ਸੋਹਣੀਆਂ ਬੀਚਾਂ ਉੱਥੇ ਆ ਇੱਥੋਂ ਦੀਆਂ। ਆਪਾਂ ਜਾਣਾ ਮੰਬਾਸੇ ਕੱਲ੍ਹ ਤੋਂ, ਉੱਥੇ ਥੋੜ੍ਹੀ ਜਿਹੀ ਜ਼ਿਆਦਾ ਗਰਮੀ ਹੋਣੀ ਆ, ਟੈਂਪਰੇਚਰ ਇੱਥੇ ਪੱਚੀ ਡਿਗਰੀ ਆ, ਉੱਥੇ ਜਾ ਕੇ ਤੀਹ ਇਕੱਤੀ ਹੋ ਜਾਣਾ। ਅਤੇ ਹੁਣ ਸਾਰਿਆਂ ਨਾਲੋਂ ਵੱਡੀ ਟੈਨਸ਼ਨ ਆ ਫੋਨ। ਮੈਂ ਪਿਛਲੇ ਤਿੰਨ ਘੰਟੇ ਤੋਂ ਲੱਭ ਰਿਹਾ, ਮੈਨੂੰ ਨਹੀਂ ਲੱਭਿਆ। ਸਾਰਾ ਰੂਮ ਸਾਫ਼ ਕਰਤਾ, ਸਮਾਨ ਪੈਕ ਕਰ ਲਿਆ। ਮੈਂ ਦਿਖਾਉਣਾ ਤੁਹਾਨੂੰ, ਆਹ ਸਾਰਾ ਪੈਕ ਆ ਜਿਹੜਾ ਨਾਲ ਲੈ ਕੇ ਜਾਣਾ। ਤੇ ਜਿਹੜਾ ਮੈਂ ਬੈਗ ਪੈਕ ਕੀਤਾ ਨਾ, ਮੈਂ ਬੈਗ ਪੈਕ ਕਰਕੇ ਵੀ ਬੈਗ ਦੁਬਾਰੇ ਖੋਲ੍ਹ ਕੇ ਦੇਖਿਆ, ਇਹਦੇ ਵਿੱਚ ਤਾਂ ਨਹੀਂ ਪਿਆ। ਮੈਨੂੰ ਪਤਾ ਸੀ ਨਹੀਂ ਵਿੱਚ ਪਿਆ, ਪਰ ਮੈਂ ਫਿਰ ਵੀ ਦੇਖਿਆ। ਦਿਮਾਗ ਖਰਾਬ ਹੋਇਆ ਵਾ ਥੋੜ੍ਹਾ ਥੋੜ੍ਹਾ। ਤੇ ਕੋਈ ਨਹੀਂ ਜੱਟੋ, ਫੋਨ ਮਿਲ ਗਿਆ ਨਾਲ ਦੀ ਨਾਲ ਤੁਹਾਨੂੰ ਦੱਸਦੇ ਆ ਕਦੋਂ ਮਿਲਦਾ, ਤੇ ਉਮੀਦ ਕਰਦੇ ਆ ਲੱਭ ਜੂਗਾ। ਹੁਣ ਮੈਨੂੰ ਇੱਦਾਂ ਲੱਗਦਾ ਜਦੋਂ ਮੈਂ ਪਾਰਟੀ 'ਤੇ ਗਿਆ, ਪਾਰਟੀ 'ਤੇ ਲੈ ਕੇ ਨਹੀਂ ਗਿਆ ਮੈਂ ਫੋਨ, ਆਪਦਾ ਘਰੇ ਰੱਖ ਕੇ ਗਿਆ। ਪਾਰਟੀ ਤੋਂ ਆਇਆ ਸਵੇਰੇ ਪੰਜ ਵਜੇ ਸੁੱਤਾ, ਤੇ ਕਿੰਨੇ ਵਜੇ ਉੱਠਿਆ ਮੈਂ? ਸਾਢੇ ਕੁ ਛੇ ਮੰਮੀ ਉਹਨਾਂ ਨੇ ਉਠਾਇਆ, ਸੱਤ ਵਜੇ ਅਸੀਂ ਤੁਰ ਪਏ। ਸੱਤ ਨਹੀਂ, ਸਾਢੇ ਕੁ ਸੱਤ ਤੁਰ ਪਏ ਸੀ। ਮੈਂ ਮੈਂ ਮਸਾਂ ਹੀ ਉੱਠਿਆ ਸੀ, ਦੋ ਕੁ ਘੰਟੇ ਸੁੱਤਾ ਮੈਂ ਸਵੇਰੇ। ਫਿਰ ਗੱਡੀ 'ਚ ਜਾਂਦੇ ਹੋਏ ਵੀ ਸੁੱਤਾ ਹੀ ਰਿਹਾ, ਉੱਥੇ ਜਾ ਕੇ ਵੀਡੀਓ ਸ਼ੁਰੂ ਕੀਤੀ, ਆ ਕੇ ਫੇਰ ਸੌਂ ਗਿਆ। ਤੇ ਇਹ ਆ ਪਾਰਟੀ ਹਾਰਡ ਕਰਨ ਦਾ ਨਤੀਜਾ। ਸੋ ਕੋਈ ਗੱਲ ਨਹੀਂ, ਭਰਾ ਦਾ ਵਿਆਹ ਸੀ ਤੇ ਪਾਰਟੀ ਹਾਰਡ ਇੱਕ ਦਿਨ ਤਾਂ ਕਰਨੀ ਸੀ, ਤੇ ਉਹ ਹੋ ਗਈ ਆ, ਚੰਗੀ ਤਰ੍ਹਾਂ ਹਾਰਡ ਹੋ ਗਈ ਆ ਹੁਣ ਉਹ। ਤੇ ਪਰ ਕੋਈ ਨਹੀਂ, ਫੋਨ ਲੱਭਦੇ ਆ, ਤੁਹਾਨੂੰ ਦੱਸਦੇ ਆ, ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲੈਣੀ, ਓਕੇ। ਹੁਣ ਤਾਂ ਇੰਨੇ ਇੰਨੇ ਚੱਕਰ ਪਏ ਆ ਨਾ, ਤਾਂ ਕੁਛ ਹੈਪਨ ਹੁੰਦਾ ਨਾ ਤੇ ਫੀਲ ਹੀ ਹੋਣੋਂ ਹਟ ਗਿਆ ਹੁਣ ਤਾਂ। ਹੁਣ ਤਾਂ ਇੱਦਾਂ ਹੀ ਹੁੰਦਾ ਵੀ ਬਸ ਚਲੋ ਰੱਬ ਨੇ ਕਰਤਾ, ਹੁਣ ਕੀ ਕਰੀਏ। ਪਰ ਹੁਣ ਮੈਂ ਕਹਿੰਦਾ ਵੀ ਚਲੋ ਰੱਬ ਨੇ ਕਰਤਾ, ਮੈਂ ਕੇਅਰਲੈਸ ਜ਼ਿਆਦਾ ਹੋਇਆ ਮੈਂ ਮੈਂ ਬਹੁਤ ਕੇਅਰਲੈਸ ਹੋਇਆ। ਮੈਂ ਆਪਦੇ ਆਪ ਨੂੰ ਸੁਧਾਰਨਾ। ਲੱਭਦੇ ਹਾਂ ਕੋਈ ਆਸ਼ਰਮ, ਕਿਸੇ ਆਸ਼ਰਮ 'ਚ ਲਾ ਕੇ ਆਉਂਦੇ ਹਾਂ ਦੋ ਕੁ ਹਫ਼ਤੇ, ਸੁਧਰ ਕੇ ਆਉਂਦੇ ਹਾਂ। ਚਲੋ ਕੋਈ ਨਹੀਂ, ਓਕੇ ਬਾਏ, ਲਵ you. ਲੱਭ ਜਾਂਦਾ ਫੋਨ, ਉਮੀਦ ਹੈਗੀ ਆ। ਮੂੰਹ 'ਤੇ ਹਾਸਾ ਵਾ, ਉਦਾਸ ਨਹੀਂ ਹੈਗਾ। ਚਲੋ ਓਕੇ ਬਾਏ।